Diljit ਦੀ Film Punjab 95 ਕਾਫੀ ਚਰਚਾ ਦੇ ਵਿੱਚ ਹੈ। ਕਈ ਕੱਟ ਲਾਉਣ ਲਈ ਕਹਿ ਦਿੱਤਾ ਗਿਆ। ਮੇਰੇ ਖਿਆਲ 'ਚ 120 ਦੇ ਕਰੀਬ ਕੱਟ ਨੇ ਜਿਹੜੇ ਕਿਹਾ ਹੈ ਸੈਂਸਰ ਬੋਰਡ ਨੇ ਕਿ ਇਹਦੇ ਵਿੱਚ ਲਾਓ ਤਾਂ ਹੀ ਇਹ ਫਿਲਮ ਰਿਲੀਜ਼ ਹੋਵੇਗੀ। ਜਿਨ੍ਹਾਂ ਦੇ ਉੱਤੇ ਫਿਲਮ ਆਧਾਰਿਤ ਹੈ, jaswant singh khalra ਹੋਰਾਂ ਤੇ, ਉਹਨਾਂ ਦਾ ਪਰਿਵਾਰ ਵੀ ਆ ਗਿਆ ਹੈ। ਉਹਨਾਂ ਦੇ ਪਰਿਵਾਰ ਨੇ ਵੀ ਇੱਕ ਕੱਲ੍ਹ ਕਾਫੀ ਇੱਕ ਪੱਤਰ ਜਿਹਾ ਵੀ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਚਰਚਾ ਦੇ ਵਿੱਚ ਸੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਸਾਡੀ ਪਰਮਿਸ਼ਨ ਦੇ ਨਾਲ ਸਾਰਾ ਕੁਝ ਹੋਇਆ, ਸਾਡੇ ਨਾਲ ਬੈਠ ਕੇ ਸਕ੍ਰਿਪਟ ਫਾਈਨਲ ਹੋਈ ਹੈ।
ਪਰਿਵਾਰ ਕਹਿੰਦਾ Bibi Paramjit Kaur Khalra, jaswant singh khalra ਦੀ ਧਰਮ ਪਤਨੀ ਹੈ ਜੀ, ਉਹਨਾਂ ਨੇ ਕੱਲ੍ਹ ਇਹ ਗੱਲ ਕਹੀ ਆ ਕਿ ਇਹ ਫਿਲਮ ਬਿਨਾਂ ਕੱਟ ਤੋਂ ਰਿਲੀਜ਼ ਹੋਣੀ ਚਾਹੀਦੀ ਹੈ। ਤਾਂ ਹੀ ਪਤਾ ਲੱਗੇਗਾ ਨਾ ਜੀ ਅਸਲ 'ਚ ਹੋਇਆ ਕੀ ਆ ਖਾਲੜਾ ਸਾਹਿਬ ਨਾਲ। 25,000 ਲਾਸ਼ਾਂ ਦੀ ਸ਼ਨਾਖਤ ਕਰਕੇ 25,001 ਕਹਿ ਕੇ ਮਾਰਤਾ ਗਿਆ ਉਹਨੂੰ। ਜਿਵੇਂ ਜਥੇਦਾਰ ਗੁਰਦੇਵ ਸਿੰਘ ਕੌਂਕੇ ਮਾਰਤਾ ਸੀ, ਲੈ ਤੁਹਾਡਾ ਜਥੇਦਾਰ ਹੀ ਮਾਰਦੇ ਹਾਂ ਅਸੀਂ, ਚੱਕਦੇ ਹਾਂ ਇਹਨੂੰ। ਉਸ ਟਾਈਮ ਇਦਾਂ ਹੁੰਦਾ ਰਿਹਾ ਨਾ ਗੱਲ ਜੀ। ਇਹ ਕਿਉਂ ਨਹੀਂ ਘੱਟ ਗਿਣਤੀਆਂ ਦੀਆਂ ਫਿਲਮਾਂ ਨੂੰ ਦਿਖਾਇਆ ਜਾਂਦਾ? ਕਿਉਂ ਇਹ ਕਸ਼ਮੀਰ ਫਾਈਲ, ਕਰਨਾਟਕਾ, ਉਹ ਜਿਹੜੀ ਕੇਰਲਾ ਫਾਈਲ ਵਰਗੀਆਂ ਫਿਲਮਾਂ ਕਿਉਂ ਅੱਗੇ ਆਉਂਦੇ ਨੇ, ਐਮਰਜੈਂਸੀ ਵਰਗੀਆਂ ਫਿਲਮਾਂ, ਇਹ ਫਿਲਮਾਂ ਕਿਉਂ ਚੱਲਦੀਆਂ ਨੇ? ਕਿਉਂਕਿ ਸਿਆਸਤ ਨਾਲ ਖੜੀ ਹੈ ਇਹਨਾਂ ਦੀ। ਤੇ ਮੇਰਾ ਕਹਿਣ ਦਾ ਭਾਵ ਇਹ ਆ ਕਿ ਇਹ ਜਿਹੜੀਆਂ ਇਹ ਆਉਣੀ ਚਾਹੀਦੀ ਸੀ, ਕੌਮ ਦੇ ਹੀਰੇ ਫਿਲਮ ਰਿਲੀਜ਼ ਹੋਣੀ ਚਾਹੀਦੀ ਸੀ, ਕਿਉਂਕਿ ਉਹ ਜਿਹੜੇ ਜਿਹੜੇ ਲੋਕ ਨਾ ਦੱਬੇ ਕੁਚਲੇ ਲੋਕ ਨੇ, ਉਹਨਾਂ ਦਾ ਪੁਰਾਤਨ ਇਤਿਹਾਸ ਦੀ ਫਿਲਮ ਆ ਉਹ। ਮਤਲਬ ਕਿ ਇਹੋ ਜਿਹੇ ਇਤਿਹਾਸ ਨੂੰ ਉਜਾਗਰ ਕਰਨ ਤੋਂ ਰੋਕਿਆ ਜਾਂਦਾ ਭਾਰਤ ਵਿੱਚ। ਇਸ ਕਰਕੇ ਖਾਲੜਾ ਸਾਹਿਬ ਦੀ ਫਿਲਮ ਵੀ ਰਿਲੀਜ਼ ਹੋਣੀ ਚਾਹੀਦੀ ਹੈ ਕੰਪਲੀਟ, 120 ਕੱਟ ਲੱਗਣ ਦੀ ਲੋੜ ਨਹੀਂ। ਕਿ ਸਿੱਖਾਂ ਦੇ ਇਤਿਹਾਸ ਨੂੰ ਕੋਈ ਰੋਕ ਨਹੀਂ ਸਕਦਾ। ਇਹ ਤਾਂ ਰੂਈ ਵਿੱਚ ਲਪੇਟੀ ਅੱਗ ਵਾਂਗ ਗੱਲ ਤੁਸੀਂ ਰੋਕੋਗੇ, ਇਹ ਅੱਗ ਹੈ, ਇਹ ਬਾਹਰ ਆਏਗੀ ਆਏਗੀ ਜੀ।
Diljit ਦੀ Film Punjab 95 ਕਾਫੀ ਚਰਚਾ ਦੇ ਵਿੱਚ ਹੈ। ਕਈ ਕੱਟ ਲਾਉਣ ਲਈ ਕਹਿ ਦਿੱਤਾ ਗਿਆ। ਮੇਰੇ ਖਿਆਲ 'ਚ 120 ਦੇ ਕਰੀਬ ਕੱਟ ਨੇ ਜਿਹੜੇ ਕਿਹਾ ਹੈ ਸੈਂਸਰ ਬੋਰਡ ਨੇ ਕਿ ਇਹਦੇ ਵਿੱਚ ਲਾਓ ਤਾਂ ਹੀ ਇਹ ਫਿਲਮ ਰਿਲੀਜ਼ ਹੋਵੇਗੀ। ਤੇ ਹੁਣ ਜਿਨ੍ਹਾਂ ਦੇ ਉੱਤੇ ਫਿਲਮ ਆਧਾਰਿਤ ਹੈ, jaswant singh khalra ਹੋਰਾਂ ਤੇ, ਉਹਨਾਂ ਦਾ ਪਰਿਵਾਰ ਵੀ ਆ ਗਿਆ ਹੈ।
ਕਿ
ਉਹਨਾਂ ਦੇ ਪਰਿਵਾਰ ਨੇ ਵੀ ਇੱਕ ਕੱਲ੍ਹ ਕਾਫੀ ਇੱਕ ਪੱਤਰ ਜਿਹਾ ਵੀ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਚਰਚਾ ਦੇ ਵਿੱਚ ਸੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਸਾਡੀ ਪਰਮਿਸ਼ਨ ਦੇ ਨਾਲ ਸਾਰਾ ਕੁਝ ਹੋਇਆ, ਸਾਡੇ ਨਾਲ ਬੈਠ ਕੇ ਸਕ੍ਰਿਪਟ ਫਾਈਨਲ ਹੋਈ ਹੈ, ਸਾਰਾ ਕੁਝ ਹੋਇਆ, ਤਾਂ ਇਹ ਬਿਨਾਂ ਕੱਟਸ ਤੋਂ, ਬਿਨਾਂ ਸੈਂਸਰ ਤੋਂ ਹੀ ਫਿਲਮ ਰਿਲੀਜ਼ ਹੋਣੀ ਚਾਹੀਦੀ ਹੈ।
ਬਿਨਾਂ ਕੱਟ ਤੋਂ। ਪਰਿਵਾਰ ਕਹਿੰਦਾ Bibi Paramjit Kaur Khalra, jaswant singh khalra ਦੀ ਧਰਮ ਪਤਨੀ ਹੈ ਜੀ, ਉਹਨਾਂ ਨੇ ਕੱਲ੍ਹ ਇਹ ਗੱਲ ਕਹੀ ਆ ਕਿ ਇਹ ਫਿਲਮ ਬਿਨਾਂ ਕੱਟ ਤੋਂ ਰਿਲੀਜ਼ ਹੋਣੀ ਚਾਹੀਦੀ ਹੈ। ਤਾਂ ਹੀ ਪਤਾ ਲੱਗੇਗਾ ਨਾ ਜੀ ਅਸਲ 'ਚ ਹੋਇਆ ਕੀ ਆ ਖਾਲੜਾ ਸਾਹਿਬ ਨਾਲ। 25,000 ਲਾਸ਼ਾਂ ਦੀ ਸ਼ਨਾਖਤ ਕਰਕੇ 25,001 ਕਹਿ ਕੇ ਮਾਰਤਾ ਗਿਆ ਉਹਨੂੰ। ਲੈ ਤੇਰੀ 25,001 ਮੇ ਤੇਰੀ ਲਾਸ਼ ਆ ਭਾਈ, ਲੈ ਤੂੰ ਲੱਭ ਲਾ ਆਪਣੀ ਲਾਸ਼ ਨੂੰ। ਮਾਰਤਾ ਗਿਆ ਨਾ। ਜਿਵੇਂ ਜਥੇਦਾਰ ਗੁਰਦੇਵ ਸਿੰਘ ਕੌਂਕੇ ਮਾਰਤਾ ਸੀ, ਲੈ ਤੁਹਾਡਾ ਜਥੇਦਾਰ ਹੀ ਮਾਰਦੇ ਹਾਂ ਅਸੀਂ, ਚੱਕਦੇ ਹਾਂ ਇਹਨੂੰ। ਉਸ ਟਾਈਮ ਇਦਾਂ ਹੁੰਦਾ ਰਿਹਾ ਨਾ ਗੱਲ ਜੀ। ਇਹ ਜੇ ਹੁੰਦਾ ਰਿਹਾ ਤਾਂ ਫਿਰ ਉਹ ਫਿਲਮ 'ਚ ਆ ਜਾਣਾ ਚਾਹੀਦਾ। ਕਿਉਂ ਨਹੀਂ ਘੱਟ ਗਿਣਤੀਆਂ ਦੀਆਂ ਫਿਲਮਾਂ ਨੂੰ ਦਿਖਾਇਆ ਜਾਂਦਾ? ਕਿਉਂ ਇਹ ਕਸ਼ਮੀਰ ਫਾਈਲ, ਕਰਨਾਟਕਾ, ਉਹ ਜਿਹੜੀ ਕੇਰਲਾ ਫਾਈਲ ਵਰਗੀਆਂ ਫਿਲਮਾਂ ਕਿਉਂ ਅੱਗੇ ਆਉਂਦੀਆਂ ਨੇ, ਐਮਰਜੈਂਸੀ ਵਰਗੀਆਂ ਫਿਲਮਾਂ? ਇਹ ਫਿਲਮਾਂ ਕਿਉਂ ਚੱਲਦੀਆਂ ਨੇ? ਕਿਉਂਕਿ ਸਿਆਸਤ ਨਾਲ ਖੜੀ ਹੈ ਇਹਨਾਂ ਦੇ, ਸਿਆਸਤ ਨਾਲ ਖੜੀ ਹੈ ਇਹਨਾਂ ਦੇ, ਤਾਂ ਆਉਂਦੀਆਂ ਨੇ। ਤੇ ਮੇਰਾ ਕਹਿਣ ਦਾ ਭਾਵ ਇਹ ਆ ਕਿ ਇਹ ਜਿਹੜੀਆਂ ਇਹ ਆਉਣੀ ਚਾਹੀਦੀ ਸੀ, ਕੌਮ ਦੇ ਹੀਰੇ ਫਿਲਮ ਰਿਲੀਜ਼ ਹੋਣੀ ਚਾਹੀਦੀ ਸੀਗੀ। ਇੰਦਰਾ ਗਾਂਧੀ ਤੇ ਫਿਲਮ ਸੀਗੀ ਉਹ, ਕੇਹਰ ਸਿੰਘ ਵਾਸਤੇ ਸਤਵੰਤ ਉਹਨਾਂ ਦੇ ਫਿਲਮ ਸੀਗੀ ਉਹ, ਰਾਜ ਕਾਕੜੇ ਨੇ ਫਿਲਮ ਬਣਾਈ ਸੀ, ਬਹੁਤ ਕਮਾਲ ਦੀ ਫਿਲਮ ਸੀਗੀ ਉਹ, ਉਹ ਰਿਲੀਜ਼ ਹੋਣੀ ਚਾਹੀਦੀ ਸੀ, ਨਹੀਂ ਰਿਲੀਜ਼ ਹੋਈ ਕਿਉਂਕਿ ਘੱਟ ਗਿਣਤੀਆਂ ਦੀਆਂ ਗੱਲਾਂ, ਇਹਦੇ ਇਤਿਹਾਸ ਉਜਾਗਰ ਨਹੀਂ ਹੁੰਦੇ। ਜੇ ਉਜਾਗਰ ਹੁੰਦੇ ਨੇ ਤਾਂ ਫਿਰ ਉਹ ਇੱਕ ਥੰਗਲਾਂਗ ਫਿਲਮਾਂ ਖਾਨੀ ਕੋਈ ਆ ਰਹੀ ਹੈ ਸਾਊਥ ਦੀ, ਥੰਗਲਾਂਗ ਫਿਲਮਾਂ ਕੋਈ ਉਹ ਸਾਊਥ ਦੀ ਫਿਲਮਾਂ, ਉਹ ਕੋਈ ਸਿਨੇਮੇ ਦਿਖਾਈ ਨਹੀਂ ਗਈ ਉੱਧਰ, ਉਹ ਰੋਕਤਾ ਗਿਆ ਸਿਨੇਮਾ ਦਿਖਾਉਣ ਤੋਂ, ਕਿਉਂਕਿ ਉਹ ਜਿਹੜੇ ਲੋਕ ਨਾ ਦੱਬੇ ਕੁਚਲੇ ਲੋਕ ਨੇ, ਉਹਨਾਂ ਦਾ ਪੁਰਾਤਨ ਇਤਿਹਾਸ ਦੀ ਫਿਲਮ ਆ ਉਹ। ਮਤਲਬ ਕਿ ਇਹੋ ਜਿਹੀਆਂ ਇਤਿਹਾਸ ਨੂੰ ਉਜਾਗਰ ਕਰਨ ਤੋਂ ਰੋਕਿਆ ਜਾਂਦਾ ਭਾਰਤ ਵਿੱਚ। ਇਸ ਕਰਕੇ ਖਾਲੜਾ ਸਾਹਿਬ ਦੀ ਫਿਲਮ ਵੀ ਰਿਲੀਜ਼ ਹੋਣੀ ਚਾਹੀਦੀ ਹੈ ਕੰਪਲੀਟ, 120 ਕੱਟ ਲੱਗਣ ਦੀ ਲੋੜ ਨਹੀਂ, ਸਗੋਂ ਰਿਲੀਜ਼, ਸਗੋਂ ਲੋਕਾਂ ਨੂੰ ਪਤਾ ਲੱਗੇ ਨਾ ਇਤਿਹਾਸ, ਅਸੀਂ ਇਤਿਹਾਸ ਨੂੰ ਕਿੱਦਾਂ, ਕਹਿਤ ਕਬੀਰ ਕਬ ਲੱਗ ਰਹੇ ਰੂਈ ਲਪੇਟੇ ਆਗ, ਰੂਈ 'ਚ ਅੱਗ ਨੂੰ ਲਪੇਟੋਗੇ ਤੁਸੀਂ ਕਿੱਦਾਂ ਬੰਦ ਰਹਿ ਸਕਦੀ ਹੈ ਯਾਰ ਉਹ? ਤੁਸੀਂ ਕਿਸੇ ਇਤਿਹਾਸ ਨੂੰ ਕਿੱਦਾਂ ਰੋਕ ਸਕਦੇ ਹੋ? ਬਾਹਰ ਨਿਕਲ ਆਉਂਦਾ ਉਹ ਅੱਗ, ਕਿਤੇ ਰੂਈ ਕਿਤੇ ਅੱਗ ਨੂੰ ਲੁਕੋ ਸਕਦੀ ਆ? ਉਹਨਾਂ ਦਾ ਤਾਅ ਮਾਰ ਕੇ ਕੜਕੜ ਕਰਕੇ ਨਿਕਲ ਆਉਣਾ ਬਾਹਰ। ਇਸ ਕਰਕੇ ਸਿੱਖਾਂ ਦੇ ਇਤਿਹਾਸ ਨੂੰ ਕੋਈ ਰੋਕ ਨਹੀਂ ਸਕਦਾ। ਇਹ ਤਾਂ ਰੂਈ ਵਿੱਚ ਲਪੇਟੀ ਅੱਗ ਵਾਂਗ ਗੱਲ ਤੁਸੀਂ ਰੋਕੋਗੇ, ਇਹ ਅੱਗ ਹੈ, ਇਹ ਬਾਹਰ ਆਏਗੀ ਆਏਗੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।